ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ, ਮੈਂ ਅੱਜ ਉੱਥੇ ਜਾ ਫਸਿਆ। 4:30 ਵਜੇ ਪਤਾ ਨਹੀਂ ਮੇਰੇ ਦਵਾਈ ਕੀ ਲਾਈ ਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ।
11 ਕੁ ਵਜੇ ਆ ਜਾਓ, ਪਹੁੰਚ ਜਾਓ ਸਾਰੇ। ਤੇ ਆਉਣ ਦਾ ਵੇ ਸੀਗਾ, ਰਸਤੇ 'ਚ ਖੜ ਕੇ ਵੀਡੀਓ ਪਾ ਰਿਹਾ ਸੀ, ਜਿਹਨੂੰ ਜਿਹਨੂੰ ਵੇਟ ਸੀਗੀ ਤੇ ਆਪਣਾ ਆ ਕੇ ਕੈਂਪ ਦੇ ਵਿੱਚ ਸ਼ਿਰਕਤ ਕਰ ਸਕਦੇ ਆ। ਧੰਨਵਾਦ ਤੁਹਾਡਾ ਸਾਰਿਆਂ।
ਸੋ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ 10 ਮਿੰਟ ਬਾਅਦ ਧੋ ਲਓ। ਮੈਂ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ।
ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ। ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਗਈ ਹੈ।
ਇਸ ਵੇਲੇ ਦੀ ਵੱਡੀ ਖਬਰ SANGRUR ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਈ ਲੋਕ ਜਿਹੜੇ ਨੇ ਇੱਕ ਅਜਿਹੀ ਦਵਾਈ ਦਾ ਸ਼ਿਕਾਰ ਹੋਏ ਨੇ ਜਿਸ ਦੇ ਨਾਲ ਉਹ ਚਾਹੁੰਦੇ ਸੀ ਕਿ ਉਹਨਾਂ ਦੇ ਸਿਰ ਤੇ ਵਾਲ ਉਗਾਉਣ, ਗੰਜੇਪਣ ਤੋਂ ਬਚਣਾ ਚਾਹੁੰਦੇ ਸੀ, ਪਰੰਤੂ ਜਦੋਂ ਉਹਨਾਂ ਦੇ ਵੱਲੋਂ ਇਹ ਦਵਾਈ ਲਗਵਾਈ ਗਈ ਤਾਂ 10 ਮਿੰਟ ਬਾਅਦ ਜਦੋਂ ਉਸ ਨੂੰ ਧੋਤਾ ਗਿਆ ਤਾਂ ਉਸ ਤੋਂ ਬਾਅਦ ਇਹ ਰਿਐਕਸ਼ਨ ਕਰ ਗਈ। ਜੀ ਹਾਂ, ਅੱਖਾਂ ਦੇ ਵਿੱਚ ਫਿਰ ਜਲਨ ਹੋਣ ਲੱਗੀ, ਜਾਂ ਇਹ ਕਹਿ ਲਈਏ ਕਿ ਗੰਜੇਪਨ ਤੋਂ ਬਚਣ ਦੇ ਲਈ ਲੋਕ ਗਏ ਸੀ ਵਾਲ ਉਗਾਉਣ, ਪਰ ਜਦੋਂ ਵਾਪਸ ਮੁੜੇ ਤਾਂ ਅੰਨ੍ਹੇ ਹੋ ਕੇ ਪਰਤੇ, ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਇਸ ਦਵਾਈ ਨੇ ਰਿਐਕਸ਼ਨ ਕਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਪਹਿਲਾਂ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਜਿਹੜੀ ਇਹ ਦਵਾਈ ਸਿਰ ਦੇ ਉੱਪਰ ਲਵਾਈ ਜਾਂਦੀ ਹੈ। ਸਿਰ ਦੇ ਉੱਤੇ ਜਿੱਥੇ ਵਾਲ ਨਹੀਂ ਹੁੰਦੇ, ਗੰਜੇ ਹੁੰਦੇ ਨੇ, ਉੱਥੇ ਇਹ ਦਵਾਈ ਲਗਵਾਈ ਜਾਂਦੀ ਹੈ ਤੇ ਫਿਰ ਦਵਾਈ ਰਿਐਕਸ਼ਨ ਕਰ ਦਿੰਦੀ ਹੈ। ਉਸ ਤੋਂ ਬਾਅਦ ਕਹਿੰਦੇ ਨੇ ਕਿ ਸਾਡੀ ਅੱਖਾਂ ਦੇ ਵਿੱਚ ਜਲਨ ਹੋਣ ਲੱਗ ਗਈ, ਸਾਨੂੰ ਕੁਝ ਨਜ਼ਰ ਨਹੀਂ ਆ ਰਿਹਾ, ਅਤੇ ਜਿਸ ਤੋਂ ਬਾਅਦ ਇਹ ਫਿਰ ਮੌਕੇ ਤੇ ਸਿਵਲ ਹਸਪਤਾਲ SANGRUR ਪਹੁੰਚਦੇ ਨੇ। ਕਿਸੇ ਵਿਅਕਤੀ ਦੇ ਵੱਲੋਂ ਇਹ ਦਵਾਈ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ। ਕਈ ਦਿਨ ਪਹਿਲਾਂ ਤੋਂ ਸੋਸ਼ਲ ਮੀਡੀਆ ਉੱਤੇ ਉਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਦਵਾਈ ਇੱਕ ਦੋ ਵਾਰ ਲਵਾਓ ਤੇ ਸਿਰ ਉੱਤੇ ਜਿਹੜੇ ਨੇ ਵਾਲ ਆਉਂਦੇ ਨੇ, ਜਿਸ ਤੋਂ ਬਾਅਦ ਇਹ ਲੋਕ ਉਸ ਦੇ ਚੱਕਰ 'ਚ ਫਸ ਗਏ ਤੇ ਫਿਰ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਫਿਰ ਉਹਨਾਂ ਦੇ ਵੱਲੋਂ ਜਿਹੜੀ ਹੈ ਦਵਾਈ ਲਗਾਈ ਜਾਂਦੀ ਹੈ ਤੇ ਫਿਰ ਰਿਐਕਸ਼ਨ ਕਰ ਦਿੰਦੀ ਹੈ। ਫਿਰ ਇਹ ਲੋਕ ਕਹਿੰਦੇ ਨੇ ਕਿ ਅਸੀਂ ਭੇਡ ਚਾਲ ਦੇ ਸ਼ਿਕਾਰ ਹੋ ਗਏ ਤੇ ਸਾਨੂੰ ਹੁਣ ਕੁਝ ਨਜ਼ਰ ਨਹੀਂ ਆ ਰਿਹਾ, ਅਸੀਂ ਤਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਫਸ ਗਏ। ਇਹਨਾਂ ਲੋਕਾਂ ਦਾ ਕਹਿਣਾ ਕਿ ਖੰਨੇ ਦਾ ਇੱਕ ਵਿਅਕਤੀ ਇਹ ਆਪਣੇ ਆਪ ਨੂੰ ਜੋ ਦੱਸਦਾ ਆ, ਮੇਰੇ ਕੋਲ ਆਯੁਰਵੈਦਿਕ ਅਜਿਹਾ ਤੇਲ ਹੈ, ਅਜਿਹੀ ਦਵਾਈ ਹੈ ਜਿਸ ਨੂੰ ਇੱਕ ਵਾਰ ਸਿਰ ਤੇ ਲਗਾਓਗੇ ਤਾਂ ਫਿਰ ਸਿਰ ਤੇ ਵਾਲ ਪਾਉਂਗੇ, ਪਰ ਇਹਨਾਂ ਨੂੰ ਨਹੀਂ ਪਤਾ ਸੀ ਕਿ ਵਾਲ ਉਗਾਉਣ ਦੇ ਚੱਕਰਾਂ 'ਚ ਉਹ ਅੰਨ੍ਹੇ ਹੋ ਕੇ ਮੁੜਨਗੇ। ਹੁਣ ਪਛਤਾ ਰਹੇ ਨੇ, ਰੋ ਰਹੇ ਨੇ, ਰੋ ਕੇ ਕਹਿ ਰਹੇ ਨੇ ਕਿ ਅਸੀਂ ਤਾਂ ਭੇਡ ਚਾਲ ਦੇ ਸ਼ਿਕਾਰ ਹੋ ਗਏ, ਅਸੀਂ ਤਾਂ ਚੱਕਰ ਦੇ ਵਿੱਚ ਫਸ ਗਏ, ਕਿ ਸਾਡੇ ਸਿਰ ਉੱਤੇ ਵਾਲ ਆ ਜਾਣਗੇ। ਕਈ ਲੋਕਾਂ ਦਾ ਕਹਿਣਾ ਕਿ ਉਹਨਾਂ ਦੇ ਦੋਸਤ ਮਿੱਤਰਾਂ ਨੂੰ ਕੁਝ ਫਾਇਦਾ ਨਹੀਂ ਹੋਇਆ, ਉਹਨਾਂ ਨੂੰ ਨਹੀਂ ਪਤਾ ਸੀ ਕਿ ਅਸੀਂ ਭੇਡ ਚਾਲ ਦੇ ਚੱਕਰਾਂ 'ਚ ਫਸ ਜਾਵਾਂਗੇ, ਫਿਰ ਅਸੀਂ ਸ਼ਿਕਾਰ ਹੋ ਗਏ। ਹੁਣ ਇਹ ਲੋਕ ਕਹਿ ਰਹੇ ਨੇ ਕਿ ਸਾਨੂੰ ਤਾਂ ਇੰਜ ਜਾਪਦਾ ਕਿ ਹੁਣ ਅਸੀਂ ਅੰਨ੍ਹੇ ਹੋ ਗਏ। ਹੁਣ ਸਿਵਲ ਹਸਪਤਾਲ ਵਿੱਚ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਡਾਕਟਰਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਚੈੱਕਅਪ ਕੀਤੇ ਜਾਣਗੇ ਤੇ ਪਤਾ ਲਗਾਇਆ ਜਾਏਗਾ ਜਿਹੜਾ ਇਹ ਤੇਲ ਲਗਾਇਆ ਸੀ, ਦਵਾਈ ਲਗਾਈ ਸੀ, ਕਿ ਕਿਤੇ ਇਸ ਦਾ ਰਿਐਕਸ਼ਨ ਜਿਹੜੀ ਹੈ ਲੇਅਰ ਦੀ ਅੱਖਾਂ ਤੱਕ ਤਾਂ ਨਹੀਂ ਪਹੁੰਚੀ। ਹੁਣ ਇਹ ਜੇਰੇ ਇਲਾਜ ਨੇ, ਪਛਤਾ ਰਹੇ ਨੇ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਇਹਨਾਂ ਦੇ ਚੱਕਰਾਂ ਦੇ ਵਿੱਚ ਫਸੇ ਹਾਂ, ਤੁਸੀਂ ਨਾ ਫਸੋ। ਕਿਉਂਕਿ ਇੱਕ ਵਿਅਕਤੀ ਦੇ ਵੱਲੋਂ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਖੂਬ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਮੇਰੇ ਕੋਲੋਂ ਅਜਿਹੀ ਆਯੁਰਵੈਦਿਕ ਦਵਾਈ ਹੈ, ਅਜਿਹਾ ਆਯੁਰਵੈਦਿਕ ਤੇਲ ਹੈ ਜਿਹੜਾ ਸਿਰ ਦੇ ਉੱਪਰ ਇੱਕ ਵਾਰ ਲਗਾਉਣ ਦੇ ਨਾਲ ਸਿਰ ਦੇ ਉੱਪਰ ਵਾਲ ਕਰ ਦਿੰਦਾ ਹੈ। ਜਿਹੜੇ ਲੋਕ ਗੰਜੇਪਨ ਤੋਂ ਪੀੜਤ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਕਿ ਹੁਣ ਉਹ ਬਿਲਕੁਲ ਪਹਿਲਾਂ ਵਰਗੇ ਨਹੀਂ, ਉਹਨਾਂ ਦੇ ਸਿਰ ਉੱਤੇ ਵਾਲ ਉੱਗ ਆਏ ਨੇ। ਪਰ ਇਹ 20 ਦੇ ਕਰੀਬ ਲੋਕ ਪਹੁੰਚਦੇ ਨੇ। ਇਹਨਾਂ ਦੇ ਵੱਲੋਂ ਪਹਿਲਾਂ ਸਿਰ ਉੱਤੇ ਇਹ ਦਵਾਈ ਲਗਾਈ ਜਾਂਦੀ ਹੈ, ਫਿਰ 20 ਮਿੰਟ ਬਾਅਦ ਜਦੋਂ ਧੋਤਾ ਜਾਂਦਾ ਤੇ ਫਿਰ ਉਹਨਾਂ ਨੂੰ ਕੁਝ ਨਜ਼ਰ ਨਹੀਂ ਆਉਂਦਾ। ਉਹ ਕਹਿੰਦੇ ਨੇ ਅਸੀਂ ਅੰਨ੍ਹੇ ਹੋ ਗਏ, ਰੋਂਦੇ ਨੇ, ਕੁਰਲਾਉਂਦੇ ਨੇ, ਫਿਰ ਉਹਨਾਂ ਨੂੰ ਹਸਪਤਾਲ ਲਿਆਂਦਾ ਜਾਂਦਾ। ਹੋਰ ਇਹਨਾਂ ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਇਹਨਾਂ ਤੋਂ।
ਹਾਂ, ਮੇਰਾ ਨਾਮ ਪ੍ਰਦੀਪ ਸਿੰਘ ਜੀ।
ਪ੍ਰਦੀਪ, ਕੀ ਹੋਇਆ ਸੀ ਪੂਰਾ ਮਾਮਲਾ, ਕਿੱਦਾਂ ਕੀ ਹੋਇਆ?
ਉਹ ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਵਾਲਾਂ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ।
ਹੂੰ ਹੂੰ
4:30 ਵਜੇ ਪਤਾ ਨਹੀਂ ਮੇਰੇ ਦਵਾਈ ਜੀ ਲਾਈ ਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਅੱਛਾ, ਤੇ ਫਿਰ ਕਿਹਨੇ ਲਾਇਆ ਸੀ ਕੈਂਪ, ਕਿਹੜੀ ਦਵਾਈ ਲਾਈ ਸੀ?
ਬਾਈ ਕੋਈ ਆਈਡੀਆ ਨਹੀਂ ਸੀ, ਮੈਂ ਤਾਂ ਕਿਸੇ ਮਿੱਤਰ ਨੇ ਕਿਹਾ ਸੀਗਾ, ਮੈਂ ਉਹਦੇ ਨਾਲ ਚਲਾ ਗਿਆ।
ਅੱਛਾ, ਤੇ ਉਹ ਤੋਂ ਬਾਅਦ ਇੱਕੋ ਦਮ ਹੀ ਐਲਰਜੀ ਹੋ ਗਈ?
ਨਹੀਂ, ਇੱਕੋ ਦਮ ਨਹੀਂ ਭਰਾ, ਘੱਟੋ ਘੱਟ ਅੱਧਾ ਘੰਟਾ ਮੈਂ ਉੱਥੋਂ ਦਵਾਈ ਦਵਾਉਣ ਤੋਂ ਬਾਅਦ ਮੂੰਹ ਧੋਤਾ, ਸਿਰ ਧੋਤਾ, ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਣਾ ਸਟਾਰਟ ਹੋਇਆ ਹੈਗਾ।
ਅੱਛਾ।
ਨੀਅਰ ਅਬਾਊਟ 5 ਵਜੇ ਤੋਂ।
ਅੱਛਾ, ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀਗੇ?
ਬਾਈ ਨੀਅਰ ਅਬਾਊਟ ਟੋਟਲ 300-400 ਬੰਦੇ ਦਾ ਇਕੱਠ ਸੀ ਉੱਥੇ ਜੀ।
ਹੂੰ। ਕੀ ਕੋਈ ਸਰਕਾਰੀ ਡਾਕਟਰਾਂ ਨੇ ਕੈਂਪ ਲਾਇਆ ਸੀ, ਕੋਈ ਪ੍ਰਾਈਵੇਟ ਬੰਦੇ ਸੀ?
ਨਹੀਂ ਜੀ, ਦੇਖੋ ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੀਗਾ, ਮੈਂ ਤਾਂ ਸਿਰਫ ਇੰਨਾ ਕਿਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ ਜੀ, ਕਿ ਡਾਕਟਰ ਦਾ ਨਾਮ ਨਹੀਂ ਸੀ, ਕੋਈ ਵੈਦ ਕਿਹਾ ਗਿਆ ਸੀਗਾ ਕਿ ਹਾਂ ਉਹ ਅੱਛੀ ਦਵਾਈ ਦਿੰਦਾ ਹੈਗਾ, ਸਿਰ 'ਤੇ ਕੋਈ ਦਵਾਈ ਲਾਉਂਦਾ ਅਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲਿਆ ਉਹਦੇ ਤੋਂ, ਐਵੇਂ ਤੁਹਾਨੂੰ ਕਹਾਂ, ਬਸ ਉਸ ਲਾਲਚ ਦੇ ਵਿੱਚ ਮੈਂ ਚਲਾ ਗਿਆ।
ਅੱਛਾ। ਹੂੰ ਹੂੰ। ਕਿੰਨੇ ਕੁ ਲੋਕ ਜਿਹੜੇ ਇੱਦਾਂ ਬਿਮਾਰ ਹੋਏ ਨੇ ਤੁਹਾਡੇ?
ਭਾਈ ਸਾਹਿਬ, ਹੁਣ ਮੈਨੂੰ ਪਤਾ ਲੱਗ ਰਿਹਾ ਜਦ ਮੇਰੇ ਬੈਠੇ ਬੈਠੇ 16-17 ਬੱਚੇ ਆ ਚੁੱਕੇ ਨੇ ਜੀ।
ਅੱਛਾ, ਠੀਕ। ਕੀ ਨਾਮ ਹੈ?
ਸੰਜੀਵ।
ਕੀ ਹੋਇਆ ਸੀ ਇਹ ਜਿਹੜਾ ਅੱਖਾਂ 'ਚ ਹੋਇਆ, ਕਿੱਦਾਂ ਕੀ ਹੋਇਆ?
ਉਹ ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ 10 ਮਿੰਟ ਬਾਅਦ ਧੋ ਲਓ। ਮੈਂ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ ਜਦੋਂ 2 ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ।
ਹੂੰ ਹੂੰ
ਫਿਰ ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈंने ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਹੂੰ ਹੂੰ ਕਿਹਨੇ ਕਿਹਨੇ ਲਾਇਆ ਸੀ ਕੈਂਪ? ਕਿਹੜੀ ਦਵਾਈ ਲਾਈ ਸੀ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਰ 'ਚ ਲਵਾਇਆ ਸੀ।
ਹੂੰ
ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾਇਆ, ਮੈਂ ਕਿਹਾ ਚੱਲ ਜਾ ਆਉਂਦੇ ਹਾਂ।
ਅੱਛਾ, ਕੋਈ ਦਵਾਈ ਕਿਹੜੀ, ਕੋਈ ਪਤਾ ਕਿਹੜੀ ਦਵਾਈ ਲਾਈ ਹੈ ਉਹਨਾਂ ਨੇ, ਕੀ ਲਾਇਆ?
ਇੱਕ ਉਹ ਬਸ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਹੱਥ ਨਾਲੇ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰਾ।
ਅੱਛਾ, ਕਿੰਨੇ ਕੁ ਲੋਕ ਆਏ ਹੋਏ ਸੀ ਜਿਹੜੇ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ 40-50 ਬੰਦੇ ਆ ਚੁੱਕੇ ਸੀ।
ਅੱਛਾ, ਇਸ ਤਕਰੀਬਨ ਸਾਰਿਆਂ ਨੂੰ ਇੱਦਾਂ ਪ੍ਰੋਬਲਮ ਆਈ ਹੈ?
ਹਾਂ।
ਅੱਛਾ, ਠੀਕ।
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ EMO ਹਾਂ ਆਪਣੇ ਸਿਵਲ ਹਸਪੀਟਲ SANGRUR 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ 15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਅਤੇ ਜਲਨ ਕਰਕੇ, ਅਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਅਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਅਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਅਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਜਲਨ ਹੋ ਰਹੀ ਹੈ। ਅਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਅਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ ਰੈਡਨੈਸ?
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ, ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ, ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਅਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਅਤੇ ਆਹੀ ਚੀਜ਼ ਹੈ ਹਾਲੇ ਤਾਂ, ਅਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਅਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ?
ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ ਅਤੇ ਹਜੇ ਵੀ ਆਈ ਜਾ ਰਹੇ ਨੇ। ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਅਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ ਕਿਹੜੀ ਦਵਾਈ ਸੀ?
ਇਹਨਾਂ ਨੇ ਐਂ ਕਿਹਾ ਵੀ ਸਿਰ 'ਤੇ ਕੋਈ ਹੇਅਰ ਗਰੋਥ ਦਾ ਓਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ, ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਓਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੀ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਅਤੇ ਉਹ ਉਸ ਚੀਜ਼ ਤੋਂ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਅਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ ਅਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ ਕੈਮੀਕਲ, ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ। ਅਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ OPD 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਅਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ ਹੈ।
ਠੀਕ।